ਦਾਦੀ ਆਖਦੀ ਰਤਾ ਨਾ ਡੋਲਣਾ, ਦੀਨ ਮੌਤ ਵਾਲੀ ਤੱਕੜੀ ਚ ਤੋਲਣਾ। ਦਾਦੀ ਆਖਦੀ ਰਤਾ ਨਾ ਡੋਲਣਾ, ਦੀਨ ਮੌਤ ਵਾਲੀ ਤੱਕੜੀ ਚ ਤੋਲਣਾ। ਮੁਖ ਵਾਹਿਗੁਰੂ ਵਾਹਿਗੁਰੂ ਬੋਲਣਾ, ਵਾਹਿਗੁਰੂ ਵਾਹਿਗੁਰੂ ਬੋਲਣਾ। ਕੁੱਤੀ ਕੌਮ ਦੀ ਵੀ ਅਣਖ ਜਗਾਇਓ ਬੱਚਿਓ, ਜਾ ਕੇ ਧਰਮ ਦੀ ਲਾਜ ਬਚਾਇਓ ਬੱਚਿਓ, ਜਾ ਕੇ ਧਰਮ ਦੀ ਲਾਜ ਬਚਾਇਓ ਬੱਚਿਓ। ਜਾ ਕੇ ਸੂਬੇ ਅੱਗੇ ਫਤਿਹ ਨੂੰ ਬੁਲਾਉਣੀ ਐ, ਤੁਸਾਂ ਹੱਸ ਕੇ ਸ਼ਹੀਦੀ ਹੁਣ ਪਾਉਣੀ ਐ। ਜਾ ਕੇ ਸੂਬੇ ਅੱਗੇ ਫਤਿਹ ਨੂੰ ਬੁਲਾਉਣੀ ਐ, ਤੁਸਾਂ ਹੱਸ ਕੇ ਸ਼ਹੀਦੀ ਹੁਣ ਪਾਉਣੀ ਐ। ਦਾਗ ਪੀਤਾਂ ਵਾਲੀ ਪੱਗ ਨੂੰ ਨਾ ਲਾਉਣੀ ਐ, ਪੀਤਾਂ ਵਾਲੀ ਪੱਗ ਨੂੰ ਨਾ ਲਾਉਣੀ ਐ। ਹਿੰਡ ਸੂਬੇ ਦੀ ਨਾ ਤੁਸੀਂ ਪੁਗਾਇਓ ਬੱਚਿਓ, ਜਾ ਕੇ ਧਰਮ ਦੀ ਲਾਜ ਬਚਾਇਓ ਬੱਚਿਓ, ਜਾ ਕੇ ਧਰਮ ਦੀ ਲਾਜ ਬਚਾਇਓ ਬੱਚਿਓ। ਦੇ ਜੋ ਹੱਸ ਹੱਸ ਤੁਸੀਂ ਕੁਰਬਾਨੀਆਂ, ਵਾਰੋ ਕੌਮ ਉੱਤੇ ਦੋਵੇਂ ਜ਼ਿੰਦਗਾਨੀਆਂ। ਦੇ ਜੋ ਹੱਸ ਹੱਸ ਤੁਸੀਂ ਕੁਰਬਾਨੀਆਂ, ਵਾਰੋ ਕੌਮ ਉੱਤੇ ਦੋਵੇਂ ਜ਼ਿੰਦਗਾਨੀਆਂ। ਰਹਿ ਜੂ ਜੱਗ ਉੱਤੇ ਇਹੋ ਹੀ ਨਿਸ਼ਾਨੀਆਂ, ਜੱਗ ਉੱਤੇ ਇਹੋ ਹੀ ਨਿਸ਼ਾਨੀਆਂ। ਜ਼ੋਰ ਪੀਤਾਂ ਵਾਲਾ ਸੂਬੇ ਨੂੰ ਵਿਖਾਇਓ ਬੱਚਿਓ,
ਜਾ ਕੇ ਧਰਮ ਦੀ ਲਾਜ ਬਚਾਇਓ ਬੱਚਿਓ, ਜਾ ਕੇ ਧਰਮ ਦੀ ਲਾਜ ਬਚਾਇਓ ਬੱਚਿਓ।